ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Nili ਰਾਵੀ ਦੀ ਜਿਹੜੀ ਬੂਰੀ ਆ ਦੋਸਤੋ, ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਪਿੰਡ ਕੋਠੇ ਗਾਦੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਜੀ। ਬਿਲਕੁਲ ਜੀਰੇ ਦੀ ਆਪਾਂ ਹਿੱਕ ਦੇ ਉੱਤੇ ਕਹੀਏ ਪਿੰਡ ਹੈਗਾ ਕੋਠੇ ਗਾਦੜੀ। ਓਨਰ ਵੀਰ ਹਰੀ ਜੀ ਹੈਗੇ ਨੇ। ਉਹਨਾਂ ਦੇ ਜਿਹੜੇ ਸੰਪਰਕ ਨੰਬਰ ਆ ਦੋਸਤੋ, ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਦੀ ਖਰੀਦ ਬਾਰੇ ਜਿਹੜੀ ਗੱਲਬਾਤ ਕਰ ਸਕਦੇ ਹੋ। ਪ੍ਰੋਪਰ ਡਿਟੇਲ ਆਪਾਂ ਵੀਰ ਦੇ ਕੋਲੋਂ ਹੀ ਲਵਾਂਗੇ ਤੇ ਗੱਲਬਾਤ ਕਰਕੇ, ਕਿਉਂਕਿ ਵੀਰ ਉਹਨਾਂ ਦੀ ਘਰ ਦੀ ਆ, ਜੰਮੀ ਪਲੀ ਆ ਦੋਸਤੋ ਇਹ ਜਿਹੜੀ ਝੋਟੀ ਆ। ਰਿਕਾਰਡ ਵੀ ਜਿਹੜਾ ਟੋਟਲ ਜਿੰਨਾ ਵੀ ਹੈਗਾ ਇਸ ਦਾ ਮਦਰ ਰਿਕਾਰਡ ਆ, ਉਹ ਵੀ ਆਪਾਂ ਵੀਰ ਦੇ ਪਾਸੋਂ ਜਾਣਕਾਰੀ ਲੈ ਕੇ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਵਾਰੀ ਮੋਟੇ ਜਿਹੇ ਤੌਰ ਤੇ ਜਿਹੜੀ ਤੁਹਾਨੂੰ ਇਸ ਦੀ ਮਦਰ ਆ ਦੋਸਤੋ, ਮੈਂ ਉਹ ਦਿਖਾ ਦੇਣਾ ਚਾਹੁੰਦਾ, ਕਿਉਂਕਿ ਕੀ ਹੁੰਦਾ ਵੀ ਜ਼ਿਆਦਾਤਰ ਜਿਹੜੇ ਪਸ਼ੂ ਆ, ਝੋਟੀਆਂ ਕੱਟੀਆਂ, ਉਹਨਾਂ ਦੀਆਂ ਮਦਰਾਂ ਜਿਹੜੀਆਂ ਦੋਸਤੋ ਹਰ ਇੱਕ ਦੇ ਕਿੱਲੇ ਦੇ ਉੱਪਰ ਮੌਜੂਦ ਨਹੀਂ ਮਿਲਦੀਆਂ। ਤੇ ਹੁੰਦਾ ਕੀ ਹੈ ਵੀ ਕਈ ਵੀਰ ਕਹਿ ਦਿੰਦੇ ਵੀ 15 ਲੀਟਰ ਦੀ ਧੀ ਆ, 14 ਲੀਟਰ ਦੀ ਧੀ ਆ। ਜਾਣਕਾਰੀ ਆਪਾਂ ਉਨੀ ਕੁ ਦੇਵਾਂਗੇ ਤਾਂ ਕਹਿੰਦੇ ਜਿਹੜੀ ਤੁਸੀਂ ਵੀ ਮੌਕੇ ਤੇ ਆ ਕੇ ਵੇਖ ਸਕੋ। ਆਹ ਵੇਖੋ ਜੀ, ਆਹ ਮਦਰ ਆ, ਮਦਰ ਤਸੱਲੀ ਨਾਲ ਵੇਖ ਲਓ ਤਕਰੀਬਨ। ਬਾਕੀ ਆਪਾਂ ਓਨਰ ਦੇ ਨਾਲ ਗੱਲ ਕਰਕੇ ਹੀ ਜਿਹੜੀ ਜਾਣਕਾਰੀ ਉਹਨਾਂ ਤੋਂ ਲੈ ਕੇ ਤੁਹਾਨੂੰ ਦਵਾਂਗੇ। ਤਕਰੀਬਨ ਬਾਈ ਹੋਰੀ ਕਹਿ ਰਹੇ ਸੀ ਵੀ 14 ਲੀਟਰ ਮਿਲਕਿੰਗ ਇਸ ਦੀ ਮਦਰ ਦੀ ਹੈਗੀ ਆ। ਤੇ ਜਿਹੜੀ ਇਹ ਝੋਟੀ ਆ ਦੋਸਤੋ, ਇਹ ਤਕਰੀਬਨ ਸੇਲ ਵਾਸਤੇ ਹੈਗੀ ਅੱਜ ਦੇ ਸਮੇਂ ਦੇ ਵਿੱਚ। ਤੇ ਵੀਰ ਹਰੀ ਦੇ ਕੋਲ ਚੱਲਦੇ ਆ। ਵੀਰ ਜੀ ਆਜੋ ਸਾਹਮਣੇ, ਮਾੜਾ ਜਿਹਾ ਦਿਓ ਜਾਣਕਾਰੀ ਵੀਰ ਜੀ। ਸਭ ਤੋਂ ਪਹਿਲਾਂ ਵੀਰ ਹਰੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਵੀਰ ਹਰੀ, ਹੋਰ ਸੁਣਾਓ ਕੀ ਹਾਲ ਚਾਲ ਆ?
ਠੀਕ ਹੈ ਜੀ।
ਤੇ ਆਪਣੇ ਵੀਰਾਂ ਨੂੰ ਦੱਸੀਏ ਵੀਰ ਜੀ, ਇਹ ਸੇਲ ਵਾਸਤੇ ਆ ਤੇ ਕਿਉਂ ਸੇਲ ਕਰਦੇ ਪਏ ਆਪਾਂ ਜੀ? ਬਹੁਤ ਸੋਹਣੀ ਝੋਟੀ ਹੈ।
ਵੀਰੇ ਵੈਸੇ ਹੀ ਮੈਂ ਕੰਮ ਕਰਦਾ, ਘਰੇ ਸਾਂਭੇ ਨਹੀਂ ਜਾਂਦੇ।
ਜੀ ਜੀ।
ਹਾਂ, ਮੈਂ ਜੋਬ ਸ਼ਹਿਰ ਕੰਮ ਕਰਦਾ ਹੋਈ।
ਜੀਰਾ ਸ਼ਹਿਰ ਦੇ ਵਿੱਚ ਹੀ ਕੰਮ ਕਰਦੇ ਹੋ।
ਹਾਂ, ਹਾਂਜੀ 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 ਹਾਂਜੀ।
ਸੋ ਦੋਸਤੋ, ਵੀਰ ਦਾ ਜਿੱਦਾਂ ਕਿ ਇੱਕ ਨੌਕਰੀ ਪੇਸ਼ੇ ਵਾਲਾ ਵੀਰ ਹੈਗਾ, ਤਕਰੀਬਨ ਪਸ਼ੂਆਂ ਦੇ ਵਿੱਚ ਪਸ਼ੂ ਵੀ ਪੰਜ ਚਾਰ ਬਣ ਜਾਂਦੇ ਆ। ਜਿੰਨੀ ਕੁ ਸੰਭਾਲ ਵੀਰ ਚਾਹੁੰਦੇ ਆ ਵੀ ਸਹੀ ਹੋ ਜਾਣ ਘਰ ਦੇ ਤੋਂ, ਓਨਾ ਕੁ ਸਹੀ ਰਹਿੰਦਾ ਪਸ਼ੂ। ਤੇ ਜਿਹੜੀ ਇਹ ਝੋਟੀ ਆ ਦੋਸਤੋ, Nili ਰਾਵੀ ਦੇ ਵਿੱਚ ਹੈਗੀ, ਤੇ ਵੀਰ ਤੋਂ ਪੁੱਛ ਲੈਣੇ। ਵੀਰ ਹਰੀ, ਇਹ ਕਿਹੜੇ ਸੀਮਨ ਦੀ ਬੱਚੀ ਹੈਗੀ, ਕੁਝ ਪਤਾ ਆਪਾਂ ਨੂੰ ਜੀ?
ਨਹੀਂ ਨਹੀਂ ਜੀ, ਇਹ ਆਪਣੀ ਮੱਝ ਦੇ ਮਗਰ ਆਈ ਸੀ ਦੋ।
ਅੱਛਾ, ਜਿਹੜੀ ਆਪਣੀ ਬੂਰੀ ਮੱਝ ਆ, ਉਹ ਆਪਾਂ ਲਈ ਸੀ, ਪਹਿਲੇ ਸੂਬੇ ਲਈ ਸੀ,
ਹਾਂ, ਨਹੀਂ, ਤੀਜੇ ਸੂਏ ਲਈ ਸੀ।
ਤੀਜੇ ਸੂਬੇ ਲਈ ਸੀ, ਉਹਦੇ ਨਾਲ ਆਈ ਸੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲ ਹੀ ਇੱਥੇ ਹੋਈ ਆ ਕੇ, ਹੈ ਨਾ?
ਹਾਂਜੀ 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 ਹਾਂਜੀ।
ਠੀਕ ਆ। ਤੇ ਵੀਰ ਉਮਰ ਕਿੰਨੀ ਕੁ ਆ ਤਕਰੀਬਨ ਹੁਣ?
2 ਸਾਲ ਆ ਜੀ, 2 ਸਾਲ।
2 ਸਾਲ ਦੀ ਉਮਰ ਆ।
ਆ ਦੇਖ ਲਓ, ਆ ਦੰਦ।
ਆਹ ਦੰਦ ਵੇਖ ਲਓ ਦੋਸਤੋ, ਖੀਰੀ ਆ ਮੂੰਹੋਂ। ਆਹ ਵੇਖੋ, ਖੀਰੀ ਆ ਮੂੰਹੋਂ, ਹਜੇ ਦੋਂਦੀ ਦੇ ਜਿਹੜੇ ਦੰਦ ਸੁੱਟੇ ਨਹੀਂ ਹੈਗੇ, ਖੀਰੀ ਆ ਮੂੰਹੋਂ। ਤੇ ਸਿੰਗ ਸੁੰਗ ਦੀ ਬਣਤਰ ਵੇਖੋ ਦੋਸਤੋ, ਤੇ ਅੱਖ ਜਿਹੜੀ ਮਣਕੀ ਆ ਤੁਸੀਂ ਉਹ ਵੀ ਵੇਖੋ, ਮੱਥੇ 'ਚ ਬੱਲ ਆਹ ਵੇਖੋ। ਪ੍ਰੋਪਰ ਜਿਹੜੇ ਫੰਕਸ਼ਨ ਆ ਦੋਸਤੋ, ਤੁਸੀਂ ਝੋਟੀ ਦੇ ਨੋਟ ਕਰ ਸਕਦੇ ਹੋ। ਮਗਰਲੇ ਜਿਹੜੇ ਪੈਰ ਵਾਈਟ ਨੇ, ਅਗਲੇ ਪੈਰ ਬੇਸ਼ੱਕ ਜਿਹੜਾ ਜਵਾਬ ਨਹੀਂ ਹੈਗਾ, ਪਰ ਮਗਰਲੇ ਪੈਰਾਂ ਦੇ ਉੱਤੇ ਜਿਹੜੇ ਵਾਈਟ ਨਿਸ਼ਾਨ ਮਿਲ ਜਾਣਗੇ। ਬਾਕੀ ਕਿਸਾਨ ਵੀਰੋ, ਆ ਜਿਹੜੀ ਝੋਲੀ ਆ ਥੱਲੇ, ਤੁਸੀਂ ਥਾਣਾ ਜਿਹੜੇ ਝੋਟੀ ਦੇ ਜ਼ਰੂਰ ਚੈੱਕ ਕਰ ਲਓ, ਵੇਖ ਲਓ, ਕਿਉਂਕਿ ਤਿੰਨ ਥਾਣਾ ਜਿਹੜੇ ਦੋਸਤੋ ਤੁਹਾਨੂੰ ਬਰਾਬਰ ਮਿਲਣਗੇ। ਇੱਕ ਥਾਣਾ ਨਾਲ ਕੱਟੀ ਵੱਜੀ ਹੁੰਦੀ ਹੈ ਦੋਸਤੋ, ਵੀਰ ਦੇ ਕਹਿਣ ਮੁਤਾਬਕ ਉਹਨੇ ਕਿਤੇ ਮੂੰਹ ਮਾਰਿਆ ਤੇ ਜਿਹੜਾ ਦੋਸਤੋ ਉਹਦਾ ਸ਼ੇਪ ਜਿਹੜੀ ਆਕਾਰ ਲੰਬਾ ਦਿਸੂਗਾ ਤੁਹਾਨੂੰ।
ਆ ਲਓ ਜੀ,
ਅੱਛਾ ਹਰੀ ਵੀਰ, ਤਕਰੀਬਨ 2 ਸਾਲ ਦੀ ਉਮਰ ਹੋ ਗਈ ਇਹਦੀ, ਤੇ ਮੁੱਲ ਵੀਰੇ ਕੀ ਡਿਮਾਂਡ ਕਰਦੀ?
48,000 ਰੁਪਈਆ ਜੀ।
48,000 ਹੈ ਜੀ।
ਹਾਂਜੀ ਹਾਂਜੀ।
48,000 ਦੇ ਚ ਮਾਨਤਾਨ ਹੋ ਜਾਏਗਾ ਵੀਰ?
ਥੋੜਾ ਬਹੁਤਾ ਹੋਏਗਾ, ਬਾਹਲਾ ਨਹੀਂ ਹੋਊਗਾ ਜੀ।
ਜ਼ਿਆਦਾ ਨਹੀਂ ਹੋਵੇਗਾ।
ਹਾਂਜੀ, ਥੋੜਾ ਬਹੁਤਾ।
ਠੀਕ ਆ, ਠੀਕ ਆ। ਤੇ ਬਾਕੀ ਵੀਰ ਜੀ ਸ਼ੋਰ ਆਪਣੇ ਜਿਹੜੀ ਇਹਦੀ ਮਦਰ ਆ, ਤਕਰੀਬਨ ਆਪਣੇ ਕੋਲ ਚੁਆਈ ਤੁਸੀਂ ਕਰਦੇ ਹੀ ਹੋ?
ਹਾਂਜੀ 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 ਹਾਂਜੀ।
ਤੇ 14 ਕਿਲੋ ਦੁੱਧ 7-8 ਮਹੀਨੇ।
7-8 ਮਹੀਨੇ ਮਿਲਦੀ ਹੈ ਜੀ ਉਹਦੀ ਮਾਂ ਜੀ। ਹਾਂਜੀ।
ਹੁਣ ਵੀ ਤਕਰੀਬਨ ਵੀਰ ਜੀ ਡਰਾਈ ਹੈ ਕਿ ਚੱਲ ਰਹੀ ਕਿ ਦੁੱਧ ਦੇ ਰਹੀ ਹੈ ਜੀ?
ਦੇ ਰਹੀ ਹੈ ਜੀ, 6 ਕਿਲੋ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਬਾਡੀ ਬਣਤਰ ਵੇਖੋ ਮੱਝ ਦੀ, ਇਸ ਦੀ ਮਦਰ ਦੀ, ਕਿਉਂਕਿ ਜਿਹੜੀ ਮਾਂ ਦਾ ਰੂਪ ਰੇਖਾ ਪੂਰੀ ਬਣਤਰ ਆ, ਢਾਂਚਾ ਉਹ ਵਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਤੋਂ ਤੁਸੀਂ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ ਅੱਗੇ ਜਿਹੜੀ ਬੱਚੀ ਤੁਸੀਂ ਇਹ ਝੋਟੀ ਲੈ ਕੇ ਜਾਣੀ ਆ, ਇਹ ਅੱਗੇ ਹੋਰ ਸੇਵਾ ਦੇ ਵਿੱਚ ਬਹੁਤ ਜ਼ਿਆਦਾ ਵਧੇ ਫੁੱਲੇਗੀ, ਚੰਗੀ ਹੋਵੇਗੀ। ਤੇ ਫਿਰ ਹਰੀ ਵੀ ਜਿਹੜਾ ਇਹਨੂੰ ਆਪਾਂ AI ਕੋਈ ਅੱਗੇ ਕੋਈ ਅਸਾਰ ਹੋਏ ਆ ਮਤਲਬ ਕਿ?
ਇਹ ਦੋ ਵਾਰੀ ਅੱਗੇ ਤਾਰਾਂ ਕਰ ਚੁੱਕੀ ਆ ਵੀ ਹਜੇ ਡਾਕਟਰਾਂ ਦੇ ਵੀ ਹਜੇ ਉਮਰ ਘੱਟ ਆ ਤੇ ਤੁਸੀਂ ਰੁਕ ਜਾਓ।
ਹਾਂਜੀ, ਆ 2 ਸਾਲ ਦੀ ਉਮਰ ਆ ਥੋੜਾ।
ਹਾਂ,
ਬਾਕੀ ਕੱਦ ਵਜਨ ਜਿਹੜਾ ਦੋਸਤੋ ਉਹ ਪੂਰਾ ਹੈਗਾ ਤਕਰੀਬਨ ਝੋਟੀਆਂ ਦੇ ਵਿੱਚ, ਵੱਡੀਆਂ ਝੋਟੀਆਂ ਦੇ ਵਿੱਚ ਤੁਸੀਂ ਮੰਨ ਕੇ ਚੱਲ ਸਕਦੇ, ਕੋਈ ਛੋਟੀ ਜਿਹੀ ਨਹੀਂ ਹੈਗੀ, ਸੋਹਣਾ ਕੱਦ ਕਾਠੀ ਹੈਗਾ।
ਕੱਦ ਵਜਨ ਪੂਰਾ। ਬਹੁਤ ਠੰਡੀ ਸੀ, ਜਿਵੇਂ ਮਰਜ਼ੀ ਮੂੰਹ ਫੜੀ ਚੱਲ ਪਿਆ।
ਤੇ ਹਾਂਜੀ ਹਾਂਜੀ, ਆਹ ਲਓ ਜੀ,
ਆਵੇ ਆਵੇ ਲੈ।
ਠੀਕ ਆ। ਤੇ ਵੀਰ ਜੀ ਨੂੰ ਮਾੜਾ ਖੋਲ ਕੇ ਤੋਰ ਲਈਏ। ਬਾਕੀ ਸੋਹਣਾ ਐਨੀਮਲ ਹੈਗਾ ਵੀਰ ਦੇ ਕੋਲ, ਕਿਸੇ ਨੂੰ ਵੀ ਪਸੰਦ ਹੋਵੇ, ਸ਼ੌਂਕੀਆ ਤੌਰ ਤੇ ਤੁਸੀਂ ਖਰੀਦਣੀ ਆ ਦੋਸਤੋ ਤੇ ਪੈਸੇ ਲਾਉਣੇ ਆ ਦੋਸਤੋ ਚੰਗੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਥਣ ਥੁਣ ਅੱਜ ਤੋਂ ਜਿਹੜੇ ਤੁਸੀਂ ਆ ਵੱਟ ਪੁੱਟ ਜਿਹੜੀ ਝੋਲੀ ਆ ਉਹ ਤੁਸੀਂ ਵੇਖੋਗੇ ਤਾਂ ਬਹੁਤ ਵਧੀਆ। ਆਹ ਵੇਖੋ ਜੀ, ਇੱਕ ਪਾਸੇ ਥੋੜੀ ਜੀ ਰੱਖਦੀ ਏ।
ਇਹ ਕੱਟੀ ਨੇ ਮੂੰਹ ਮਾਰਤਾ ਸੀ ਇੱਕ।
ਅੱਛਾ ਜੀ।
ਝੋਟੀ ਖੜੀ ਮਗਰੇ ਉਹਦੇ ਕਰਕੇ ਨਾ ਬਾਈ ਜੀ, ਉਹ ਕਾਲੀਆਂ ਮਿਰਚਾਂ ਨੇ ਦਾ ਚੇਤਾ ਭੁੱਲ ਗਿਆ।
ਅੱਛਾ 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 ਅੱਛਾ, ਮੈਂ ਸੋਚਿਆ ਸੀ ਵੀ ਇੱਕ ਬੰਨਾ ਥੋੜਾ ਜਿਹਾ ਵਿਖਾਉਂਦੀ ਸੀ ਲੰਬਾ।
ਹਾਂ, ਹੋਰ ਕੋਈ ਪ੍ਰੋਬਲਮ ਨਹੀਂ ਗੀ। ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਗੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸੀਗੀ ਵੀਰ ਉਹਨਾਂ ਦੇ ਕੋਲ ਝੋਟੀ Nili ਰਾਵੀ ਦੇ ਵਿੱਚ ਬੂਰੀ ਸੇਲ ਵਾਸਤੇ ਹੈਗੀ ਆ ਦੋਸਤੋ। ਤੇ ਆਓ ਮੌਕੇ ਤੇ, ਜਦੋਂ ਤੁਸੀਂ ਮੌਕੇ ਤੇ ਵਿਜ਼ਿਟ ਕਰਕੇ ਦੋਸਤੋ ਵੇਖੋਗੇ ਚੀਜ਼ ਤਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਕਿਉਂਕਿ ਕਈ ਵਾਰਾਂ ਜਿਹੜੀ ਆ ਚੀਜ਼ ਆ ਵੀਡੀਓ ਦੇ ਵਿੱਚ ਵੇਖਣ ਤੇ ਥੋੜਾ ਜਿਹਾ ਆਪਣਾ ਜੱਜਮੈਂਟ ਗੈਸ ਹੋ ਜਾਂਦੀ ਹੈ ਚੀਜ਼ ਦੀ। ਬਾਕੀ ਜਦੋਂ ਮੌਕੇ ਤੇ ਆ ਕੇ ਤੁਸੀਂ ਵੇਖੋਗੇ ਤੇ ਮੈਨੂੰ ਲੱਗਦਾ ਵੀ ਤੁਸੀਂ ਵਾਪਸ ਨਹੀਂ ਪਰਤੋਗੇ ਬਿਨਾਂ ਖਾਲੀ ਹੱਥ। ਤੇ ਆਹ ਵੇਖੋ ਤੁਸੀਂ ਚੀਜ਼, 48,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਕੀਤੀ, 48,000 ਦੇ ਵਿੱਚੋਂ ਮਾਨਤਾਨ ਤੁਹਾਡਾ ਘਰ ਪਹੁੰਚਣ ਦਾ ਜ਼ਰੂਰ ਹੋ ਜਾਏਗਾ। ਨੰਬਰ ਹਰੀਵੀਰ ਜੀ ਬੋਲ ਕੇ ਜ਼ਰੂਰ ਦੱਸੋ।
94650 10833।
ਠੀਕ ਹੈ ਜੀ। ਇਹ ਸਨ ਦੋਸਤੋ ਵੀਰ ਹਰੀ ਜੀ ਓਨਰ ਨੇ, ਤੇ ਨੰਬਰ ਮੈਂ ਡਿਸਪਲੇ ਕਰ ਦੂੰਗਾ ਦੋਸਤੋ, ਚੱਲਦੇ ਕਰਦੇ ਨੇ ਵੀਡੀਓ 'ਚ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਜਾਣਕਾਰੀ ਹੋਰ ਵੀ ਲੈ ਸਕਦੇ ਹੋ ਕਿਸੇ ਤਰ੍ਹਾਂ ਦੀ ਵੀ। ਤੇ ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।